ਲਓ ਦੋਸਤੋ, ਕਰੋ ਧਨੌਲਾ ਮੰਡੀ ਦੀਆਂ ਮਈਆਂ ਚੈੱਕ, ਮੰਡੀ ਤੇ ਆਈਆਂ ਨੇ।
ਥੱਲੋਂ ਟਾਇਟ ਆ।
ਹਾਂ। ਸਾਰੀਆਂ ਵਿੱਚ ਬੱਚੇ ਵਾਲੀਆਂ ਨੇ, ਕੁਝ ਸੂਣ ਵਾਲੀਆਂ ਨੇ। ਆਹ ਲਾਈਨ 'ਚ ਜ਼ਿਆਦਾਤਰ ਤਾਂ ਸੂਈਆਂ ਹੋਈਆਂ ਨੇ। 11 ਤਰੀਕ ਅੱਜ।
ਉਹ ਯਾਰ ਬੜੇ ਤਾਂ ਬਹੁਤ
ਸਭ ਗਾਂ ਚੰਗੀ ਤੋਂ ਚੰਗੀ ਮੈਂਹ ਹੈਗੀ। ਆ ਦੂਜੀ ਸਾਈਡ ਸ਼ੈੱਡ ਤੇ ਆ ਗਏ।
ਤੇਰੇ ਉਹਨੇ ਨੰਗ ਨੇ ਮੇਰੇ ਤੇ।
ਭਰੀ ਹੋਈ ਬਹੁਤ ਆ। ਆ ਤਾਜ਼ੀ ਸੂਈ ਆ, ਜੇਰ ਪਈ ਜਾਂਦੀ ਆ। ਜ਼ਿਆਦਾਤਰ ਸਾਰੀਆਂ ਸੂਈਆਂ ਹੋਈਆਂ ਨੇ। ਆ ਕੇ ਚੈੱਕ ਕਰ ਸਕਦੇ ਤੁਸੀਂ, ਮੰਡੀ ਚ ਆ ਸਕਦੇ ਹੋ ਧਨੌਲੇ। ਜ਼ਿਆਦਾਤਰ ਸਾਰੀਆਂ ਸੂਈਆਂ ਹੋਈਆਂ। ਜਿੰਨੀਆਂ ਸ਼ੈੱਡ ਥੱਲੇ ਖੜੀਆਂ ਨੇ ਮਈਆਂ, ਸਾਰੀਆਂ ਸੂਈਆਂ ਹੋਈਆਂ। ਅਗਲਾ ਸ਼ੈੱਡ ਕਰਦੇ ਹਾਂ ਆਪਾਂ ਚੈੱਕ, ਕਿਹੋ ਜਿਹਾ ਮਾਲ ਆਇਆ ਮੰਡੀ ਤੇ ਅੱਜ। ਗਾਂ ਦੇਖ ਲਓ। ਜਰਸੀ ਕ੍ਰਾਸ ਜੀ ਆ, ਮੈਂਹ ਗੱਭਣ।
ਅਗਲਾ ਛੱਡ ਆ। ਬੱਚੇ ਦਾ ਮੋਹਰਾ ਦੇਖੋ ਬਾਈ ਦਾ ਥੋੜਾ ਦਾ ਆ, ਨਾਲ ਦੀ ਮੈਂ ਦਾ ਹੋਊਗਾ ਜਾਂ ਮੈਂ ਉਰਲੀ ਦਾ ਹੋਊਗਾ। ਲਓ ਦੇਖੋ ਬਈ, ਚੰਗੀਆਂ ਤੋਂ ਚੰਗੀਆਂ। ਕੁਆਲਿਟੀ ਇੱਕ ਦੂਜੀ ਤੋਂ ਜ਼ਿਆਦਾ ਤੋਂ ਚੰਗੀ, ਜ਼ਿਆਦਾ ਤੋਂ ਜ਼ਿਆਦਾ ਚੰਗੀ ਤੋਂ ਚੰਗੀ ਪਈ ਆ, ਹਲਕੀ ਤੋਂ ਹਲਕੀ ਪਈ ਆ। ਜਿਹੋ ਜਿਹਾ ਬੰਦਾ ਮੁੱਲ ਲਾਉਣਾ ਪਸੰਦ ਕਰਦਾ ਹੈਗਾ, ਉਹੋ ਜਿਹਾ ਡੰਗਰ ਮੰਡੀ ਤੋਂ ਮਿਲ ਜਾਂਦਾ ਬਾਈ ਧਨੌਲੇ ਤੋਂ। ਆ ਗਾਈਆਂ ਆ ਗਈਆਂ। ਜ਼ਿਆਦਾਤਰ ਬੱਚੇ ਵਾਲੀਆਂ ਮਹੀਆਂ ਜ਼ਿਆਦਾ ਨੇ। ਵਧੀਆ ਗੱਲ ਆ, ਹਰੇਕ ਬੰਦਾ ਸੂਆ ਦਾ ਪਸ਼ੂ ਪਸੰਦ ਕਰਦਾ ਹੈਗਾ।